ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਥੋੜ੍ਹੇ ਦਿਨ ਪਹਿਲਾਂ ਆਪਣੇ ਚੈਨਲ ਦੇ ਉੱਤੇ ਬਜ਼ੁਰਗਾਂ ਦੇ ਬਾਰੇ 'ਚ ਇੱਕ ਵੀਡੀਓ ਅਪਲੋਡ ਕੀਤੀ ਸੀ ਕਿ ਬਜ਼ੁਰਗਾਂ ਦੇ ਕਾਨੂੰਨੀ ਹੱਕ ਕਿਹੜੇ-ਕਿਹੜੇ ਨੇ। ਤਾਂ ਉਸ ਗੱਲਬਾਤ ਦੇ ਵਿੱਚ ਨਾ ਮੇਰੇ ਕੋਲ ਬਹੁਤ ਸਾਰੇ ਸੁਨੇਹੇ ਕਮੈਂਟਸ ਦੇ ਰੂਪ ਦੇ ਵਿੱਚ ਅਜਿਹੇ ਪਹੁੰਚੇ, ਜਿਹਦੇ 'ਚ ਬਜ਼ੁਰਗਾਂ ਨੇ ਕੁਝ ਗੱਲਾਂ ਅਜਿਹੀਆਂ ਸਾਂਝੀਆਂ ਕੀਤੀਆਂ ਹੋਈਆਂ ਸੀ ਜਿਹੜੀਆਂ ਬਹੁਤ ਪਰੇਸ਼ਾਨ ਕਰਦੀਆਂ ਸੀ। ਇੱਕ ਬਜ਼ੁਰਗ ਨੇ ਜਿਨ੍ਹਾਂ ਨੇ ਇੱਥੋਂ ਤੱਕ ਕਿਹਾ ਹੋਇਆ ਸੀ ਕਿ ਅੱਖਾਂ ਤੋਂ ਦਿਖਾਈ ਨਹੀਂ ਦੇ ਰਿਹਾ, ਪਰੇਸ਼ਾਨ ਬਹੁਤ ਨੇ, ਪਰ ਬੱਚੇ ਇਲਾਜ ਨਹੀਂ ਕਰਵਾ ਰਹੇ। ਕਿਸੇ ਨੇ ਕਿਹਾ ਸੀ ਕਿ ਆਰਥਿਕ ਤੰਗੀ ਬਹੁਤ ਹੈ। ਤੇ ਦੋ ਬਜ਼ੁਰਗ ਜਿਨ੍ਹਾਂ ਦੇ ਕਮੈਂਟ ਮੈਨੂੰ ਖਾਸ ਤੌਰ 'ਤੇ ਯਾਦ ਨੇ, ਇੱਕ ਦੇ ਵਿੱਚ ਜਿਨ੍ਹਾਂ ਨੇ ਕਿਹਾ ਹੋਇਆ ਸੀ ਕਿ ਕੋਈ ਅਜਿਹਾ ਚਾਹੀਦਾ ਜਿਹੜਾ ਬੱਚਿਆਂ ਤੋਂ ਚੋਰੀ ਘਰਾਂ ਦੇ ਵਿੱਚ ਜਾ ਕੇ ਉਹਨਾਂ ਦੀ ਰਿਪੋਰਟਿੰਗ ਲੈ ਸਕੇ ਕਿ ਤੁਹਾਨੂੰ ਬੱਚੇ ਪਰੇਸ਼ਾਨ ਤਾਂ ਨਹੀਂ ਕਰਦੇ, ਕਿਉਂਕਿ ਕਹਿੰਦੇ ਕਿ ਅਸੀਂ ਸਰਕਾਰੀ ਦਰਬਾਰੇ ਜਾ ਨਹੀਂ ਸਕਦੇ, ਸਾਨੂੰ ਬੱਚੇ ਜਾਣ ਨਹੀਂ ਦਿੰਦੇ ਅਤੇ ਅਸੀਂ ਬੱਚਿਆਂ ਦੇ ਸਾਹਮਣੇ ਆਪਣੀ ਸਮੱਸਿਆ ਕਹਿ ਵੀ ਨਹੀਂ ਸਕਦੇ ਕਿ ਅਸੀਂ ਕਿੰਨੇ ਪਰੇਸ਼ਾਨ ਹਾਂ। ਅਤੇ ਇੱਕ ਜਿਹੜਾ ਸੁਨੇਹਾ, ਕਿਉਂਕਿ YouTube ਜਿਹੜੀ ਉਹਨਾਂ ਦੀ ID ਹੈ ਉਹ ਗੁਰਦਿੱਤਾ ਸਿੰਘ ਸੰਧੂ ਦੱਸ ਰਹੀ ਹੈ ਜੀ ਉਹਨਾਂ ਦਾ ਨਾਮ, ਕਿਉਂਕਿ ਕਈ ਵਾਰ ਅਸੀਂ ਕਿਸੇ ਬੱਚੇ ਦੇ ਨਾਮ 'ਤੇ ਜਾਂ ਘਰ ਦੇ ਵਿੱਚ ਕਿਸੇ ਹੋਰ ਨਾਮ ਦੇ ਉੱਤੇ YouTube ID ਜਿਹੜੀ ਹੈਗੀ ਹੈ ਉਹ ਬਣੀ ਹੋਈ ਹੁੰਦੀ ਹੈ। ਪਹਿਲੇ ਇੱਕ ਪ੍ਰੋਗਰਾਮ ਦੇ ਵਿੱਚ ਵੀ ਉਹਨਾਂ ਨੇ ਕਮੈਂਟ ਕੀਤਾ ਹੋਇਆ, ਜਿਹਦੇ 'ਚ ਉਹਨਾਂ ਨੇ ਮੈਨੂੰ ਦੱਸਿਆ ਹੋਇਆ ਕਿ ਜਿਹੜਾ ਸਰਬਜੀਤ ਚੀਮਾ ਹੋਰਾਂ ਨੇ ਗੀਤ ਗਾਇਆ ਹੋਇਆ, ਪੈਸਾ ਜਿਵੇਂ ਨਚਾਈ ਜਾਂਦਾ ਦੁਨੀਆ ਨੱਚੀ ਜਾਂਦੀ ਹੈ, ਇਹ ਗੀਤ ਉਹ ਕਹਿੰਦੇ ਨੇ ਕਿ ਉਹਨਾਂ ਨੇ ਹੀ ਲਿਖਿਆ ਹੋਇਆ। ਉਹਨਾਂ ਦਾ ਇੱਕ ਸੁਨੇਹਾ ਜਿਹੜਾ ਹੈ ਉਹ ਵੀ ਮੈਨੂੰ ਬਹੁਤ ਚੰਗਾ ਲੱਗਿਆ, ਜਿਹਦੇ 'ਚ ਉਹ ਕਹਿੰਦੇ ਨੇ ਕਿ ਜੇਕਰ ਮਾਪਿਆਂ ਕੋਲ ਕੁਝ ਨਹੀਂ ਹੈਗਾ ਫਿਰ ਉਹ ਇੱਕ ਚਲੋ ਵੱਖਰੀ ਸਮੱਸਿਆ ਹੈ ਨਾ, ਪਰ ਉਹ ਕਹਿੰਦੇ ਕਿ ਜਿਨ੍ਹਾਂ ਦੇ ਮਾਪਿਆਂ ਕੋਲ ਵੀ ਜਾਇਦਾਦ ਚਲੋ ਹੈਗੀ ਆ ਆਪਣੀ, ਅਤੇ ਬੱਚੇ ਵੀ ਜ਼ਿੰਦਗੀ ਦੇ ਵਿੱਚ ਆਪੋ ਆਪਣੇ ਅਹੁਦਿਆਂ ਦੇ ਉੱਤੇ ਸੈੱਟ ਨੇ, ਉਹਨਾਂ ਨੇ ਸ਼ਹਿਰਾਂ ਦੇ ਵਿੱਚ ਆਪਣੀਆਂ ਕੋਠੀਆਂ ਪਾ ਲਈਆਂ, ਮਾਪੇ ਜਿਹੜੇ ਨੇ ਬਜ਼ੁਰਗ ਨੇ ਉਹ ਇਕੱਲੇ ਨੇ, ਬੁਢਾਪਾ ਤਾਂ ਉਹਨਾਂ ਦਾ ਵੀ ਓਨਾ ਹੀ ਔਖਾ ਹੈ ਨਾ। ਇਹ ਗੱਲ ਬਿਲਕੁਲ ਸੱਚਾਈ ਹੈ ਕਿ ਜ਼ਿੰਦਗੀ ਦਾ ਜਿਹੜਾ ਇਹ ਦੌਰ ਹੈ ਨਾ, ਇਹ ਸਭ ਤੋਂ ਔਖਾ ਹੁੰਦਾ, ਸਭ ਤੋਂ ਪਰੇਸ਼ਾਨ ਕਰਨ ਵਾਲਾ ਹੁੰਦਾ। ਤਾਂ ਇੱਕ ਜਿਹੜੇ ਮੈਂ ਅੱਜ ਦੇ ਖਾਸ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਇੱਕ ਅਜਿਹੇ ਕਾਨੂੰਨ ਦੇ ਬਾਰੇ 'ਚ ਦੱਸਣਾ ਜਿਹੜਾ ਕਾਨੂੰਨ ਬਜ਼ੁਰਗਾਂ ਦੇ ਲਈ ਖਾਸ ਕਰਕੇ 2025 ਦੇ ਵਿੱਚ ਇਹ ਸਕੀਮ ਜਿਹੜੀ ਹੈਗੀ ਹੈ, ਇਹ ਕਾਨੂੰਨ ਜਿਹੜਾ ਹੈਗਾ ਇਹ ਆਇਆ ਏ, ਅਤੇ ਇਸ ਕਾਨੂੰਨ ਦੇ ਤਹਿਤ ਤੁਸੀਂ ਆਪਣੀਆਂ ਅਰਜ਼ੀਆਂ, ਆਪਣੇ ਫਾਰਮ ਜਿਹੜੇ ਆ ਉਹ ਛੇਤੀ ਤੋਂ ਛੇਤੀ ਬਣਾ ਲਓ, ਭਰ ਲਓ। ਕਿਵੇਂ ਭਰਨਾ, ਕਿੱਥੇ ਭਰਨਾ, ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਹੈਗਾ ਇਹਦੇ ਬਾਰੇ 'ਚ ਜਾਣਕਾਰੀ ਦਊਂਗੀ ਜ਼ਰੂਰ, ਅਤੇ ਕਿਉਂਕਿ ਜਿੰਨੀ ਛੇਤੀ ਤੁਸੀਂ ਇਸ ਪ੍ਰਕਿਰਿਆ ਨੂੰ ਪੂਰਾ ਕਰ ਲਓਗੇ ਉਨਾ ਬਜ਼ੁਰਗਾਂ ਦੇ ਲਈ ਸੌਖਾ ਹੋਏਗਾ। ਜੇਕਰ ਤੁਸੀਂ ਨਹੀਂ ਕਰ ਸਕਦੇ, ਤੁਹਾਡੇ ਘਰਾਂ ਦੇ ਵਿੱਚ ਬੱਚੇ ਨੇ, ਉਹਨਾਂ ਨੂੰ ਕਹੋ, ਕਿਉਂਕਿ ਇਹ ਇੱਕ ਜਿਹੜਾ ਸਰਕਾਰੀ ਯੋਜਨਾ ਹੈ, ਇਹ ਯੋਜਨਾ ਤੁਹਾਨੂੰ ਜਿਹੜਾ ਹੈਗਾ ਮੈਡੀਕਲ ਸਹੂਲਤ ਤੋਂ ਲੈ ਕੇ ਤੁਹਾਨੂੰ ਆਰਥਿਕ ਰੂਪ ਦੇ ਵਿੱਚ ਵੀ ਸਹਾਇਤਾ ਇਸ ਯੋਜਨਾ ਦੇ ਰਾਹੀਂ ਮਿਲਣ ਵਾਲਾ ਹੈ। ਕੀ ਹੈ ਇਹ ਯੋਜਨਾ, ਉਹਦੇ ਬਾਰੇ 'ਚ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਡਿਟੇਲ ਦੇ ਵਿੱਚ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤਾਂ ਬਜ਼ੁਰਗਾਂ ਨੂੰ ਇੱਕ ਰਿਕੁਐਸਟ ਹੈ ਕਿ ਜਿਵੇਂ ਅਸੀਂ ਪ੍ਰੋਪਰਟੀ ਦੀ ਗੱਲ ਕਰਦੇ ਹਾਂ, ਮੰਨ ਲਓ ਹੈ ਨਾ, ਜਿਨ੍ਹਾਂ ਦੇ ਕੋਲ ਪ੍ਰੋਪਰਟੀ ਹੈਗੀ ਵੀ ਹੈ, ਤੁਸੀਂ ਜਦੋਂ ਆਪਣੀ ਪ੍ਰੋਪਰਟੀ ਬੱਚਿਆਂ ਨੂੰ ਦੇ ਦਿੰਦੇ ਹੋ ਤਾਂ ਉਸ ਤੋਂ ਬਾਅਦ ਤੁਹਾਨੂੰ ਲੱਗਦਾ ਕਿ ਬੱਚੇ ਤੁਹਾਡੀ ਪੁੱਛ ਪੜਤਾਲ ਨਹੀਂ ਕਰ ਰਹੇ, ਤੁਹਾਨੂੰ ਉਸ ਤਰ੍ਹਾਂ ਦੀ ਜਿਹੜੀ ਦਿੱਕਤ ਹੈਗੀ ਹੈ ਘਰ ਦੇ ਵਿੱਚ ਆ ਰਹੀ ਹੈ, ਤਾਂ ਤੁਸੀਂ ਕਦੇ ਵੀ ਆਪਣੀ ਪ੍ਰੋਪਰਟੀ ਜਦੋਂ ਬੱਚਿਆਂ ਨੂੰ ਦੇਣੀ ਹੈ ਨਾ, ਤਾਂ ਉਹ ਗਿਫਟ ਡੀਡ ਦੇ ਰੂਪ ਦੇ ਵਿੱਚ ਦਿਆ ਕਰੋ। ਗਿਫਟ ਡੀਡ ਜਿਹੜੀ ਹੁੰਦੀ ਹੈ ਨਾ, ਇਹਦੇ ਨਾਲ ਤੁਸੀਂ ਕੰਡੀਸ਼ਨਸ ਰੱਖ ਕੇ ਆਪਣੀ ਪ੍ਰੋਪਰਟੀ ਬੱਚਿਆਂ ਨੂੰ ਦੇ ਸਕਦੇ ਹੋ।
ਮਤਲਬ ਕਿ ਬੱਚੇ ਸਾਰੀ ਜ਼ਿੰਦਗੀ ਸਾਡਾ, ਜਦੋਂ ਤੱਕ ਅਸੀਂ ਜਿਉਂਦੇ ਹਾਂ, ਸਾਨੂੰ ਸਾਂਭਣਗੇ, ਸਾਡੀ ਟੇਕ ਕੇਅਰ ਕਰਨਗੇ ਤੇ ਉਸ ਤੋਂ ਬਾਅਦ ਇਹ ਪ੍ਰਾਪਰਟੀ ਜਿਹੜੀ ਹੈ ਇਹ ਉਹਨਾਂ ਦੀ ਹੈ। ਤੇ ਜੇਕਰ ਇਹ ਡੀਡ ਬਣਨ ਤੋਂ ਬਾਅਦ ਬੱਚੇ ਇਸ ਗੱਲ ਦੇ ਉੱਤੋਂ ਮੁੱਕਰਦੇ ਨੇ, ਤੁਹਾਡਾ ਜਿਹੜਾ ਭਰਨ ਪੋਸ਼ਣ ਹੈ ਉਹ ਸਹੀ ਨਹੀਂ ਹੋ ਰਿਹਾ, ਤੁਸੀਂ ਜਦੋਂ ਚਾਹੋ ਇਸ ਡੀਡ ਨੂੰ ਕੈਂਸਲ ਕਰ ਸਕਦੇ ਹੋ। ਇਹ ਅਧਿਕਾਰ ਤੁਹਾਨੂੰ ਕਾਨੂੰਨ ਦਿੰਦਾ ਹੈ। ਬੱਚਿਆਂ ਨੂੰ ਦਿੱਤੀ ਹੋਈ ਜਾਇਦਾਦ ਵੀ ਤੁਸੀਂ ਵਾਪਸ ਲੈ ਸਕਦੇ ਹੋ। ਹੁਣੇ ਅਪ੍ਰੈਲ 2025 ਦੇ ਵਿੱਚ ਇੱਕ ਜਿਹੜਾ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਹੈ ਮਾਨਯੋਗ ਸੁਪਰੀਮ ਕੋਰਟ ਨੇ ਦਿੱਤਾ ਹੈ, ਜਿੱਥੇ ਇੱਕ ਬੇਟਾ ਜਿਹੜਾ ਹੈ ਉਹ ਆਸਟ੍ਰੇਲੀਆ ਦੇ ਵਿੱਚ ਸੀ ਤੇ ਮਾਂ ਦੇ ਨਾਮ ਤੇ ਜਿਹੜੀ ਪ੍ਰਾਪਰਟੀ ਸੀ, ਮਾਂ ਨੇ ਗਿਫਟ ਡੀਡ ਦੇ ਰੂਪ ਦੇ ਵਿੱਚ ਉਹ ਬੇਟੇ ਦੇ ਨਾਮ ਕਰ ਦਿੱਤੀ ਸੀ। ਤੇ ਜਿੱਥੇ ਕਿਹਾ ਗਿਆ ਸੀ ਕਿ ਨਾਲ ਹੀ ਉਹਨਾਂ ਨੇ ਕੰਡੀਸ਼ਨ ਲਗਾਈ ਸੀ ਕਿ ਬੇਟਾ ਜਿਹੜਾ ਹੈ ਉਹ ਮਾਪਿਆਂ ਦੀ ਸਾਂਭ ਸੰਭਾਲ ਕਰੇਗਾ ਸਾਰੀ ਜ਼ਿੰਦਗੀ ਤੇ ਨਾਲ ਹੀ ਉਸ ਪ੍ਰਾਪਰਟੀ ਤੋਂ ਜਿਹੜਾ ਰੈਂਟਲ ਉਹਨਾਂ ਨੂੰ ਇਨਕਮ ਆਉਂਦੀ ਹੈ ਉਹ ਮਾਪਿਆਂ ਦੇ ਕੋਲ ਹੀ ਰਹੇਗੀ। ਤਾਂ ਹੁਣ ਇਹ ਸ਼ਰਤ ਸੀਗੀ ਉਸ ਡੀਡ ਦੇ ਵਿੱਚ, ਪਰ ਉਹਨਾਂ ਨੇ ਆਪਣੀ ਪ੍ਰਾਪਰਟੀ ਗਿਫਟ ਕਰਤੀ ਸੀ ਆਪਣੇ ਬੇਟੇ ਨੂੰ। ਤਾਂ ਫਿਰ ਕੀ ਹੋਇਆ ਕਿ ਅਚਾਨਕ ਹੀ ਉਹ ਔਰਤ ਜਿਨ੍ਹਾਂ ਨੇ ਗਿਫਟ ਕੀਤੀ ਸੀ, ਮਤਲਬ ਉਸ ਲੜਕੇ ਦੇ ਪਿਤਾ ਜੀ ਬਹੁਤ ਬਿਮਾਰ ਹੋ ਗਏ। ਇੰਨੇ ਜ਼ਿਆਦਾ ਬਿਮਾਰ ਹੋ ਗਏ ਕਿ ਉਹਨਾਂ ਨੂੰ ਹਸਪੀਟਲ ਐਡਮਿਟ ਕਰਨਾ ਪਿਆ ਤੇ ਉਸ ਔਰਤ ਨੇ ਵਾਰ-ਵਾਰ ਆਪਣੇ ਬੇਟੇ ਨੂੰ ਬਾਹਰ ਜਿਹੜਾ ਹੈਗਾ ਉਹ ਸੁਨੇਹਾ ਦਿੱਤਾ ਕਿ ਪਿਤਾ ਜੀ ਦੀ ਜਿਹੜੀ ਸਿਹਤ ਹੈ ਬਹੁਤ ਖਰਾਬ ਹੈ, ਪਰ ਬੱਚੇ ਨੇ ਮਤਲਬ ਟਾਲ ਮਟੋਲ ਕੀਤੀ, ਉਹਨੇ ਕੋਈ ਵੀ ਮੈਡੀਕਲ ਹੈਲਪ ਦੇ ਲਈ ਜਿਹੜਾ ਉਹਨਾਂ ਨੂੰ ਫਾਈਨੈਂਸ਼ੀਅਲ ਹੈਲਪ ਉਹਨਾਂ ਦੀ ਨਹੀਂ ਕੀਤੀ। ਤਾਂ ਫਿਰ ਉੱਥੇ ਕੀ ਹੋਇਆ ਕਿ ਔਰਤ ਨੇ, ਜਿਹੜੇ ਉਹ ਲੇਡੀ ਸੀਗੇ, ਉਹਨਾਂ ਨੇ ਆਪਣਾ ਗੋਲਡ ਜਾਂ ਜਿੰਨੀਆਂ ਵੀ ਸੇਵਿੰਗ ਸੀਗੀਆਂ ਉਹ ਸਾਰੀਆਂ ਖਰਚ ਕਰਕੇ ਉਹਨਾਂ ਨੇ ਆਪਣੇ ਪਤੀ ਦਾ ਇਲਾਜ ਕਰਵਾਇਆ ਤੇ ਉਸ ਤੋਂ ਬਾਅਦ ਉਹ ਗਏ ਕੋਰਟ ਦੇ ਵਿੱਚ ਤੇ ਕੋਰਟ ਦੇ ਵਿੱਚ ਫਿਰ ਉਹਨਾਂ ਨੇ ਆਪਣਾ ਜਿਹੜਾ ਪੱਖ ਹੈ ਉਹ ਰੱਖਿਆ ਕਿ ਬੇਟੇ ਨੇ ਇਹ ਪ੍ਰੋਮਿਸ ਕੀਤਾ ਸੀ ਕਿ ਉਹ ਸਾਡੀ ਟੇਕ ਕੇਅਰ ਕਰੇਗਾ, ਸਾਡੀ ਜ਼ਿੰਮੇਵਾਰੀ ਚੱਕੇਗਾ, ਪਰ ਬਾਅਦ ਦੇ ਵਿੱਚ ਉਹ ਆਪਣੇ ਇਸ ਜਿਹੜਾ ਸ਼ਰਤ ਹੈ, ਇਸ ਕੰਡੀਸ਼ਨ ਹੈ, ਇਸ ਕੰਡੀਸ਼ਨ ਤੋਂ ਬੇਟਾ ਜਿਹੜਾ ਹੈਗਾ ਉਹ ਮੁੱਕਰ ਗਿਆ ਤੇ ਨਾਲ ਹੀ ਉਹ ਜਿਹੜਾ ਅਸੀਂ ਉਹਨਾਂ ਨੂੰ ਗਿਫਟ ਕੀਤਾ ਹੈ ਘਰ, ਉਸ ਘਰ ਦੇ ਵਿੱਚ ਵੀ ਉਹਨਾਂ ਨੇ ਸਾਨੂੰ ਮਤਲਬ ਹੁਣ ਇਹ ਕਹਿ ਰਿਹਾ ਕਿ ਮੈਂ ਇਹ ਘਰ ਜਿਹੜਾ ਹੈਗਾ ਸੇਲ ਕਰਨਾ। ਤਾਂ ਫਿਰ ਕੀ ਹੋਇਆ ਕਿ ਸੁਪਰੀਮ ਕੋਰਟ ਦਾ ਜਿਹੜਾ ਫੈਸਲਾ ਮਾਨਯੋਗ ਸੁਪਰੀਮ ਕੋਰਟ ਨੇ ਦਿੱਤਾ, ਉਹ ਇਹ ਕਿ ਇਹ ਜਾਇਦਾਦ ਮਾਪਿਆਂ ਦੀ ਹੀ ਹੈ ਤੇ ਇਹ ਜਿਹੜੀ ਬੇਟੇ ਦੇ ਨਾਮ ਤੇ ਤੁਸੀਂ ਜਿਹੜੀ ਡੀਡ ਕੀਤੀ ਹੋਈ ਹੈ, ਇਹਨੂੰ ਅਸੀਂ ਕੈਂਸਲ ਕਰਦੇ ਹਾਂ ਕਿਉਂਕਿ ਬੇਟੇ ਨੇ ਆਪਣਾ ਪ੍ਰੋਮਿਸ ਜਿਹੜਾ ਹੈ ਉਹ ਪੂਰਾ ਨਹੀਂ ਕੀਤਾ। ਤਾਂ ਮਤਲਬ ਤੁਸੀਂ ਬੇਫਿਕਰ ਹੋ ਜਾਓ, ਤੁਹਾਡੀ ਦਿੱਤੀ ਹੋਈ ਜਾਇਦਾਦ ਵੀ ਜਿਹੜੀ ਆ ਉਹ ਵਾਪਸ ਮੁੜ ਸਕਦੀ ਹੈ। ਤੇ ਦੂਜੀ ਗੱਲ, ਕਈ ਵਾਰ ਨਾ ਬਜ਼ੁਰਗ ਕੋਰਟ ਦੇ ਵਿੱਚ ਜਾਂ ਸਰਕਾਰੀ ਦਰਬਾਰੇ ਇਸ ਲਈ ਨਹੀਂ ਜਾਂਦੇ ਕਿਉਂਕਿ ਉਹਨਾਂ ਨੂੰ ਲੱਗਦਾ ਕਿ ਕੋਰਟ ਕਚਹਿਰੀਆਂ ਦੇ ਚੱਕਰ ਆ, ਇਹ ਲੰਮੇ ਲਟਕਣਗੇ। ਜੀ ਨਹੀਂ, ਬਜ਼ੁਰਗਾਂ ਦੇ ਲਈ ਨਾ ਇੱਕ ਜਿਹੜਾ ਸੀਨੀਅਰ ਸਿਟੀਜ਼ਨ ਐਕਟ 2007 ਹੈ, ਜਿਵੇਂ ਔਰਤਾਂ ਦੇ ਲਈ 498 ਏ ਦੀ ਧਾਰਾ ਹੈ ਨਾ ਜਿਹੜੀ ਉਹਨਾਂ ਦੀ ਮਦਦ ਕਰਦੀ ਹੈ, ਇਸੇ ਤਰ੍ਹਾਂ ਬਜ਼ੁਰਗਾਂ ਦੇ ਲਈ ਸੀਨੀਅਰ ਸਿਟੀਜ਼ਨ ਐਕਟ 2007 ਹੈ। ਇਸ ਐਕਟ ਦੇ ਤਹਿਤ ਬਜ਼ੁਰਗਾਂ ਦੇ ਨਾਲ ਜੁੜੇ ਹੋਏ ਜਿੰਨੇ ਵੀ ਮਾਮਲੇ ਨੇ ਉਹ ਫਾਸਟ ਟਰੈਕ ਤੇ ਚੱਲਦੇ ਨੇ, ਛੇਤੀ ਤੋਂ ਛੇਤੀ ਉਹਨਾਂ ਦੀ ਜਿਹੜੀ ਸੁਣਵਾਈ ਹੈਗੀ ਆ ਉਹ ਹੁੰਦੀ ਹੈ। ਤੇ ਹੁਣ ਗੱਲ ਕਰਦੇ ਹਾਂ ਸੀਨੀਅਰ ਸਿਟੀਜ਼ਨ 2007 ਦੇ ਤਹਿਤ ਜਿਹੜੀ ਇਹ ਸਕੀਮ ਹੈ ਵਰਿਸ਼ਟ ਨਾਗਰਿਕ ਯੋਜਨਾ 2025, ਇਹਦੇ ਬਾਰੇ 'ਚ ਗੱਲ ਕਰਦੇ ਹਾਂ। ਇਹਦੇ ਤਹਿਤ ਤੁਹਾਨੂੰ ਜਿਹੜਾ ਹੈ ਆਰਥਿਕ ਰੂਪ ਦੇ ਵਿੱਚ ਸਰਕਾਰ ਤੋਂ ਮਦਦ ਮਿਲਦੀ ਹੈ, ਤੁਹਾਨੂੰ ਮੈਡੀਕਲ ਹੈਲਪ ਜਿਹੜੀ ਹੈ ਉਹ ਮਿਲਦੀ ਹੈ, ਨਾਲ ਹੀ ਤੁਹਾਨੂੰ ਜਿਹੜਾ ਹੈਗਾ ਸਵੈਮਾਨ ਦੇ ਨਾਲ ਸਮਾਜ ਦੇ ਵਿੱਚ ਜ਼ਿੰਦਗੀ ਜਿਉਣ ਦਾ ਮੌਕਾ ਮਿਲਦਾ ਹੈ, ਕਿਉਂਕਿ ਤੁਹਾਨੂੰ ਮੈਡੀਕਲ ਸਹੂਲਤ ਵੀ ਜਿਹੜੀ ਹੈਗੀ ਹੈ ਇਸ ਦੇ ਤਹਿਤ ਫ੍ਰੀ ਮਿਲਦੀ ਹੈ। ਇਹਦਾ ਨਾਮ ਹੈ ਵਰਿਸ਼ਟ ਨਾਗਰਿਕ ਲਾਭ ਯੋਜਨਾ 2025। ਇਹਦੇ ਤਹਿਤ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੀ ਲਾਸਟ ਡੇਟ ਜਿਹੜੀ ਆ ਉਹ ਹਾਲੇ ਤੱਕ ਕੋਈ ਵੀ ਨਹੀਂ ਦਿੱਤੀ ਗਈ, ਆਵੇਦਨ ਕਰਨ ਦੀ ਕੋਈ ਵੀ ਆਖਰੀ ਤਰੀਕ ਨਹੀਂ ਹੈ, ਪਰ ਛੇਤੀ ਤੋਂ ਛੇਤੀ ਤੁਸੀਂ ਜਿਹੜੀਆਂ ਇਹਦੀਆਂ ਐਪਲੀਕੇਸ਼ਨਸ ਨੇ ਉਹ ਜਿੰਨੀ ਛੇਤੀ ਭਰ ਦੋਗੇ ਉਨਾ ਚੰਗਾ। ਔਨਲਾਈਨ ਤੇ ਆਫਲਾਈਨ ਦੋਨੋਂ ਤਰ੍ਹਾਂ ਹੀ ਇਹ ਫੋਰਮ ਜਿਹੜੇ ਨੇ ਉਹ ਭਰੇ ਜਾ ਰਹੇ ਨੇ। ਇਹਦੇ ਤਹਿਤ ਕੁਝ ਇੱਕ ਸਕੀਮਾਂ ਜਿਹੜਿਆਂ ਦੇ ਬਾਰੇ 'ਚ ਜਿਵੇਂ ਮੈਂ ਦੱਸਾਂਗੀ, ਤਾਂ ਉਹਦੇ ਤਹਿਤ ਤੁਸੀਂ ਬੈਂਕ ਤੇ ਡਾਕਖਾਨੇ ਦੇ ਵਿੱਚ ਵੀ ਆਪਣਾ ਜਿਹੜਾ ਫਾਰਮ ਖਾਤਾ ਹੈਗਾ ਇਹਦੇ ਲਈ ਤੁਸੀਂ ਖੁਲਵਾਉਣਾ ਹੈ। ਤੇ ਇਹਦੇ ਲਈ ਤੁਹਾਨੂੰ ਚਾਹੀਦਾ ਕੀ ਹੋਏਗਾ? ਤੁਹਾਡਾ ਆਧਾਰ ਕਾਰਡ ਚਾਹੀਦਾ ਹੋਊਗਾ, ਤੁਹਾਡਾ ਉਮਰ ਦਾ ਪ੍ਰਮਾਣ ਪੱਤਰ ਚਾਹੀਦਾ ਹੋਊਗਾ। ਕੋਈ ਵੀ ਭਾਰਤੀ ਨਾਗਰਿਕ ਜਿਹਦੀ ਉਮਰ 60 ਸਾਲ ਤੋਂ ਜਾਂ 60 ਸਾਲ ਜਾਂ ਇਸ ਤੋਂ ਉੱਤੇ ਹੈ, ਉਹ ਇਸ ਸਕੀਮ ਦਾ ਲਾਭਪਾਤਰੀ ਹੋ ਸਕਦਾ ਹੈ। ਤੁਹਾਡੀ ਪਾਸਪੋਰਟ ਸਾਈਜ਼ ਫੋਟੋ, ਤੁਹਾਡਾ ਆਧਾਰ ਕਾਰਡ, ਤੁਹਾਡੀ ਉਮਰ ਦਾ ਪ੍ਰਮਾਣ ਪੱਤਰ ਤੇ ਇਹ ਸਾਰੀਆਂ ਤੇ ਆਮਦਨ ਦਾ ਜਿਹੜਾ ਤੁਹਾਡਾ ਸਰਟੀਫਿਕੇਟ ਹੈ, ਇਹ ਸਾਰੀਆਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਹੋਣਗੀਆਂ। ਇਸ ਤੋਂ ਬਾਅਦ ਤੁਸੀਂ ਇਸ ਯੋਜਨਾ ਦੇ ਲਾਭਪਾਤਰੀ ਹੋ ਸਕਦੇ ਹੋ। ਇਹਦੇ ਤਹਿਤ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਹੈ ਮਿਲਦੀ ਹੈ ਸਿਹਤ ਸਹੂਲਤ। ਜੇ ਅਸੀਂ ਉਂਝ ਵੀ ਸਿਹਤ ਸਹੂਲਤਾਂ ਦੀ ਗੱਲ ਕਰੀਏ ਤਾਂ ਰਾਜ ਸਰਕਾਰਾਂ ਦੇ ਨਾਲ ਨਾਲ ਕੇਂਦਰ ਸਰਕਾਰ ਵੀ ਜਿਹੜੀ ਹੈ ਉਹ ਸੀਨੀਅਰ ਸਿਟੀਜ਼ਨਸ ਨੂੰ ਸਿਹਤ ਸਹੂਲਤਾਂ ਜਿਹੜੀਆਂ ਕਈ ਤਰ੍ਹਾਂ ਦੀਆਂ ਪ੍ਰਦਾਨ ਕਰਦੀਆਂ। ਜਿਵੇਂ ਰਾਜ ਸਰਕਾਰਾਂ, ਸਾਡੇ ਥੋੜ੍ਹੇ ਦਿਨ ਪਹਿਲਾਂ ਹੀ ਪੰਜਾਬ ਦੇ ਵਿੱਚ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਜਿਹੜਾ ਹੈ ਉਹ ਲਾਗੂ ਕੀਤੀ ਗਈ ਹੈ, ਜਿਸ ਤਹਿਤ 10 ਲੱਖ ਰੁਪਏ ਤੱਕ ਦਾ ਜਿਹੜਾ ਮੁਫਤ ਇਲਾਜ ਹੈ ਉਹ ਹਰ ਕਿਸੇ ਨੂੰ ਮਿਲੇਗਾ। ਪਰ ਇਸ ਤੋਂ ਪਹਿਲਾਂ ਕੇਂਦਰ ਸਰਕਾਰ ਵੱਲੋਂ ਸੀਨੀਅਰ ਸਿਟੀਜ਼ਨਸ ਦੇ ਲਈ ਪਹਿਲਾਂ ਹੀ ਇੱਕ ਸਕੀਮ ਜਿਹੜੀ ਹੈ ਉਹ ਚੱਲ ਰਹੀ ਹੈ, ਜਿਹੜੀ ਹੈ ਆਯੁਸ਼ਮਾਨ ਭਾਰਤ ਕਾਰਡ। ਇਸ ਤਹਿਤ 70 ਸਾਲ ਜਾਂ ਇਸ ਤੋਂ ਵੱਧ ਉਮਰ ਦੇ ਕਿਸੇ ਵੀ ਨਾਗਰਿਕ ਦਾ 5 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ ਉਹ ਸਰਕਾਰੀ ਤੇ ਮਾਨਤਾ ਪ੍ਰਾਪਤ ਨਿੱਜੀ ਹਸਪਤਾਲਾਂ ਦੇ ਵਿੱਚ ਮੁਫਤ ਕੀਤਾ ਜਾਂਦਾ, ਜੇਕਰ ਤੁਹਾਡੇ ਕੋਲ ਇਹ ਕਾਰਡ ਜਿਹੜਾ ਹੈ ਇਹ ਬਣਿਆ ਹੋਇਆ ਹੈ। ਆਯੁਸ਼ਮਾਨ ਭਾਰਤ ਕਾਰਡ ਜੇਕਰ ਤੁਹਾਡਾ ਬਣਿਆ ਹੋਇਆ ਤਾਂ ਸਾਰੇ ਸਰਕਾਰੀ ਤੇ ਮਾਨਤਾ ਪ੍ਰਾਪਤ ਨਿੱਜੀ ਹਸਪਤਾਲਾਂ ਦੇ ਵਿੱਚ 5 ਲੱਖ ਰੁਪਏ ਤੱਕ ਦਾ ਤੁਹਾਡਾ ਇਲਾਜ ਜਿਹੜਾ ਹੈਗਾ ਉਹ ਬਿਲਕੁਲ ਮੁਫਤ ਹੈ। ਇਹ ਗੱਲਬਾਤ ਮੈਂ ਇੱਥੇ ਇਸ ਲਈ ਜ਼ਰੂਰੀ ਤੌਰ 'ਤੇ ਸਾਂਝੀ ਕਰ ਰਹੀ ਹਾਂ ਕਿਉਂਕਿ ਪਿਛਲੀ ਗੱਲਬਾਤ ਦੇ ਵਿੱਚ ਮੈਨੂੰ ਇੱਕ ਕਮੈਂਟ ਆਇਆ ਸੀ, ਜਿਹਦੇ ਵਿੱਚ ਕਿਸੇ ਬਜ਼ੁਰਗ ਨੇ ਇਹ ਜਿਹੜਾ ਹੈ ਦੁਹਾਈ ਦਿੱਤੀ ਹੋਈ ਸੀ ਕਿ ਅੱਖਾਂ ਤੋਂ ਠੀਕ ਢੰਗ ਦੇ ਨਾਲ ਦਿਖਾਈ ਨਹੀਂ ਦੇ ਰਿਹਾ ਤੇ ਪਰ ਕੋਈ ਮਦਦ ਕਰਨ ਵਾਲਾ ਨਹੀਂ ਹੈ, ਔਲਾਦ ਪੁੱਛਦੀ ਨਹੀਂ ਹੈ। ਤਾਂ ਤੁਸੀਂ ਇੱਥੇ ਜਿਹੜਾ ਹੈਗਾ ਜੇ ਇਸ ਸਕੀਮ ਦੇ ਤਹਿਤ ਤੁਸੀਂ ਆਪਣਾ ਇਲਾਜ ਜਿਹੜਾ ਹੈਗਾ ਉਹ ਕੋਈ ਵੀ ਮੁਫਤ ਕਰਵਾ ਸਕਦਾ ਹੈ। ਅਗਲੀ ਜਿਹੜੀ ਮੈਂ ਗੱਲਬਾਤ ਕਰਨੀ ਹੈ, ਕਿਉਂਕਿ ਇਹ ਵਰਿਸ਼ਟ ਨਾਗਰਿਕ ਲਾਭ ਯੋਜਨਾ 2025 ਦੇ ਤਹਿਤ ਜਿਹੜੀ ਇਹ ਗੱਲਬਾਤ ਹੈ ਇਹ ਮੈਂ ਤੁਹਾਨੂੰ ਦੱਸ ਰਹੀ ਹਾਂ ਸਾਰੀ, ਤਾਂ ਇਹਦੇ 'ਚ ਤੁਹਾਨੂੰ ਆਰਥਿਕ ਸੁਰੱਖਿਆ ਵੀ ਜਿਹੜੀ ਸਰਕਾਰ ਵੱਲੋਂ ਉਹ ਮਿਲਦੀ ਹੈ। ਆਰਥਿਕ ਸੁਰੱਖਿਆ ਕਿਸ ਤਰ੍ਹਾਂ ਦੀ ਮਿਲਦੀ ਹੈ? ਹੁਣੇ ਜਿਹੜਾ ਬਜਟ ਸਰਕਾਰ ਵੱਲੋਂ ਪਾਸ ਕੀਤਾ ਗਿਆ 2025 ਦਾ ਬਜਟ, ਅਸੀਂ ਸਾਰੇ ਹੀ ਜਾਣਦੇ ਹਾਂ ਕਿ ਕਾਫੀ ਚੀਜ਼ਾਂ ਇਹਦੇ 'ਚ ਸਸਤੀਆਂ ਹੋਈਆਂ ਨੇ, ਪਰ ਨਾਲ ਹੀ ਬਜ਼ੁਰਗਾਂ ਨੂੰ ਇਸ ਬਜਟ ਦੇ ਵਿੱਚ ਸੀਨੀਅਰ ਸਿਟੀਜ਼ਨਸ ਨੂੰ ਖਾਸ ਛੋਟ ਜਿਹੜੀ ਹੈਗੀ ਹੈ ਉਹ ਦਿੱਤੀ ਗਈ ਹੈ। ਉਹ ਛੋਟ ਕੀ ਹੈ? ਇਸ ਦੇ ਤਹਿਤ ਤੁਸੀਂ ਕੋਈ ਵੀ ਜੇ FD ਕਰਵਾਉਂਦੇ ਹੋ, ਫਿਕਸ ਡਿਪੋਜ਼ਿਟ ਤੁਸੀਂ ਕਰਵਾਉਂਦੇ ਹੋ ਬੈਂਕ ਜਾਂ ਡਾਕਖਾਨੇ ਦੇ ਵਿੱਚ, ਤਾਂ ਤੁਹਾਨੂੰ 1 ਲੱਖ ਰੁਪਏ ਤੱਕ ਦੀ ਰਕਮ ਤੇ TDS ਜਿਹੜਾ ਹੈਗਾ ਉਹ ਮਾਫ ਹੈ। ਕੋਈ TDS ਨਹੀਂ ਹੈ ਤੁਹਾਡਾ 1 ਲੱਖ ਰੁਪਏ ਤੱਕ। ਇਸੇ ਤਰ੍ਹਾਂ ਜੇਕਰ ਤੁਹਾਡੇ ਕੋਲ ਰੈਂਟਲ ਪ੍ਰਾਪਰਟੀ ਹੈ, ਤੁਹਾਡੀ ਆਮਦਨੀ ਜਿਹੜੀ ਹੈਗੀ ਹੈ ਉਹ ਕਿਰਾਏ ਤੋਂ ਆਉਂਦੀ ਹੈ, ਤਾਂ ਤੁਹਾਨੂੰ 6 ਲੱਖ ਰੁਪਏ ਤੱਕ ਦੀ ਰਕਮ ਦੇ ਉੱਤੇ ਤੁਹਾਨੂੰ ਕੋਈ ਵੀ TDS ਜਿਹੜਾ ਹੈਗਾ ਉਹ ਨਹੀਂ ਦੇਣਾ ਪੈਣਾ। ਸੀਨੀਅਰ ਸਿਟੀਜ਼ਨਸ ਦੇ ਲਈ ਇੱਥੇ ਮੈਂ ਇਹ ਵੀ ਜਿਹੜਾ ਹੈਗਾ ਜ਼ਰੂਰ ਮੈਂਸ਼ਨ ਕਰਦਾ ਕਿ ਸੀਨੀਅਰ ਸਿਟੀਜ਼ਨਸ ਦੀ ਜਿਹੜੀ ਅਸੀਂ ਵਰਿਸ਼ਟ ਨਾਗਰਿਕਾਂ ਦੀ ਅਸੀਂ ਉਮਰ ਕਹਿੰਦੇ ਹਾਂ, ਬਜ਼ੁਰਗਾਂ ਦੀ ਉਮਰ ਨਾ, ਉਹ ਔਰਤਾਂ ਦੇ ਲਈ 58 ਸਾਲ ਹੈ ਤੇ ਮਰਦਾਂ ਦੇ ਲਈ 60 ਸਾਲ ਹੈ ਸਾਡੇ ਦੇਸ਼ ਦੇ ਵਿੱਚ। ਤਾਂ ਇਹਦਾ ਕੋਈ ਵੀ ਲਾਭਪਾਤਰੀ ਜਿਹੜਾ ਹੈਗਾ ਉਹ ਜਿਹੜਾ ਇਸ ਉਮਰ ਹੱਦ ਦੇ ਵਿੱਚ ਹੈਗਾ ਤੇ ਭਾਰਤੀ ਨਾਗਰਿਕ ਹੈ, ਉਹ ਇਸ ਯੋਜਨਾ ਦਾ ਲਾਭਪਾਤਰੀ ਹੋ ਸਕਦਾ। ਤੇ ਇਸੇ ਤਰ੍ਹਾਂ ਜੇਕਰ ਤੁਸੀਂ ਆਪਣੀ ਰਾਸ਼ੀ ਜਿਹੜੀ ਹੈਗੀ ਹੈ ਬੈਂਕ ਦੇ ਵਿੱਚ ਜਮ੍ਹਾਂ ਕਰਾਉਂਦੇ ਹੋ, ਸੇਵਿੰਗ ਅਕਾਊਂਟ ਤੁਸੀਂ ਆਪਣਾ ਬੈਂਕ ਦੇ ਵਿੱਚ ਓਪਨ ਕਰਦੇ ਹੋ, ਤੇ ਜਿਹੜਾ ਹੈਗਾ SCSS ਦੇ ਤਹਿਤ ਤੁਹਾਡਾ ਜਿਹੜਾ ਖਾਤਾ ਜਦੋਂ ਖੁੱਲ੍ਹਦਾ ਹੈ, ਤਾਂ ਇਹ ਹੈ ਸੀਨੀਅਰ ਸਿਟੀਜ਼ਨ ਸੇਵਿੰਗ ਅਕਾਊਂਟ। ਇਹਦੇ ਤਹਿਤ ਜਦੋਂ ਤੁਸੀਂ ਖਾਤਾ ਖੁਲਵਾਉਂਦੇ ਹੋ ਬੈਂਕ ਦੇ ਵਿੱਚ, ਤਾਂ ਤੁਹਾਨੂੰ ਇਹਦੇ ਉੱਤੇ 8.2% ਦੀ ਵਿਆਜ ਦਰ ਦੇ ਨਾਲ ਤੁਹਾਨੂੰ ਜਿਹੜਾ ਹੈਗਾ ਸਰਕਾਰ ਵੱਲੋਂ ਇਸ ਦੇ ਉੱਤੇ ਵਿਆਜ ਤੁਹਾਨੂੰ ਮਿਲਦਾ ਹੈ। ਇਹ ਖਾਤਾ ਤੁਸੀਂ ਡਾਕਖਾਨੇ ਜਾਂ ਬੈਂਕ ਦੇ ਵਿੱਚ ਕਿਤੇ ਵੀ ਖੁਲਵਾ ਸਕਦੇ ਹੋ। ਤੇ ਇਹ ਜਿਹੜੀਆਂ ਸਾਰੀਆਂ ਸਕੀਮਾਂ ਸਰਕਾਰ ਦੀਆਂ ਉਹ ਤਾਂ ਨੇ ਤਾਂ ਕਿ ਬਜ਼ੁਰਗ ਸਵੈਮਾਨ ਦੇ ਨਾਲ ਜ਼ਿੰਦਗੀ ਜਿਉ ਸਕਣ। ਹੁਣ ਤੀਜਾ ਜਿਹੜਾ ਇਹਦੇ ਤਹਿਤ ਜਿਹੜਾ ਹੈ ਉਹ ਫਾਇਦਾ ਜਿਹੜਾ ਬਜ਼ੁਰਗਾਂ ਨੂੰ ਦਿੱਤਾ ਗਿਆ, ਉਹ ਜਿਹੜਾ ਲਾਭ ਹੈ ਉਹ ਹੈ ਮੁਫਤ ਕਾਨੂੰਨੀ ਸਹਾਇਤਾ ਦਾ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਕਿ ਜਿਵੇਂ ਔਰਤਾਂ ਲਈ 498 ਇਹ ਜਿਹੜਾ ਕਾਨੂੰਨ ਹੈ ਔਰਤਾਂ ਦੇ ਲਈ ਹੈ, ਇਸੇ ਤਰ੍ਹਾਂ ਬਜ਼ੁਰਗਾਂ ਦੀ, ਸੀਨੀਅਰ ਸਿਟੀਜ਼ਨਸ ਦੀ ਮਦਦ ਦੇ ਲਈ ਜਿਹੜਾ ਸੀਨੀਅਰ ਸਿਟੀਜ਼ਨ ਐਕਟ 2007 ਜਿਹੜਾ ਹੈਗਾ ਇਹ ਬਣਿਆ ਹੋਇਆ। ਇਸ ਐਕਟ ਦੇ ਤਹਿਤ ਹਰ ਬਜ਼ੁਰਗ ਨੂੰ ਮੁਫਤ ਕਾਨੂੰਨੀ ਸਹਾਇਤਾ ਮਿਲਦੀ ਹੈ ਤੇ ਬਜ਼ੁਰਗਾਂ ਦਾ ਭਰਨ ਪੋਸ਼ਣ, ਉਹਨਾਂ ਦੀ ਜ਼ਿੰਮੇਵਾਰੀ ਚੱਕਣਾ, ਉਹਨਾਂ ਨੂੰ ਸਮੇਂ 'ਤੇ ਰੋਟੀ ਪਾਣੀ ਦੇਣਾ, ਉਹਨਾਂ ਦਾ ਹਰ ਤਰ੍ਹਾਂ ਦਾ ਖਿਆਲ ਰੱਖਣਾ, ਇਹ ਜਿਹੜਾ ਹੈਗਾ ਇਹ ਬੱਚਿਆਂ ਦੀ ਜ਼ਿੰਮੇਵਾਰੀ ਹੈ ਤੇ ਇਹ ਉਹਨਾਂ ਦਾ ਜਿਹੜਾ ਹੈਗਾ ਸੰਵਿਧਾਨਕ ਹੱਕ ਵੀ ਹੈ। ਜੇਕਰ ਬੱਚੇ ਅਜਿਹਾ ਨਹੀਂ ਕਰਦੇ ਜਾਂ ਕੋਈ ਵੀ ਉਹਨਾਂ ਨੂੰ ਇਸ ਹੱਕ ਦੇ ਵਿੱਚ ਕੋਈ ਉਹਨਾਂ ਦੇ ਅੜਚਣ ਜਿਹੜਾ ਹੈਗਾ ਪਾਉਂਦਾ, ਤਾਂ ਇਸ ਦੇ ਤਹਿਤ ਇਹ ਜਿਹੜਾ ਹੈਗਾ ਇਹ ਕਾਨੂੰਨਨ ਪ੍ਰਸਥਿਤੀ ਫਿਰ ਬਣ ਜਾਂਦੀ ਹੈ, ਸਜ਼ਾਯੋਗ ਇਹ ਅਪਰਾਧ ਹੋ ਸਕਦਾ ਹੈ। ਤੇ ਜੇਕਰ ਮਤਲਬ ਕਈ ਕੇਸਿਸ ਇੱਥੇ ਅਜਿਹੇ ਵੀ ਆਉਂਦੇ ਆ ਕਿ ਉਹ ਕਹਿੰਦੇ ਕਿ ਸਿਰਫ ਮੁੰਡਿਆਂ ਦੀ ਜ਼ਿੰਮੇਵਾਰੀ ਆ ਮਾਪਿਆਂ ਨੂੰ ਸੰਭਾਲਣਾ, ਤਾਂ ਕਾਨੂੰਨ ਕਹਿੰਦਾ ਹੈ ਕਿ ਨਹੀਂ, ਜੇਕਰ ਬੇਟੀ ਕੀ ਕਾਨੂੰਨਨ ਪਿਓ ਦੀ ਜਾਇਦਾਦ ਦੇ ਵਿੱਚ ਬਰਾਬਰ ਦੀ ਹੱਕਦਾਰ ਹੈ, ਤਾਂ ਫਿਰ ਜੇਕਰ ਬੇਟੀ ਆਮਦਨੀ ਕਮਾ ਰਹੀ ਹੈ, ਉਹਦੀ ਆਪਣੀ ਆਮਦਨੀ ਦਾ ਸਰੋਤ ਹੈ, ਤਾਂ ਮਾਪਿਆਂ ਦੇ ਭਰਨ ਪੋਸ਼ਣ ਦੀ ਜ਼ਿੰਮੇਵਾਰੀ ਵੀ ਉਹਦੀ ਵੀ ਹੋ ਸਕਦੀ ਹੈ। ਸੋ ਇਹ ਇੱਥੇ ਬਿਲਕੁਲ ਵੀ ਗਲਤ ਧਾਰਨਾ ਹੈ। ਜੇ ਤੁਸੀਂ ਇਹ ਮੰਨਦੇ ਹੋ ਕਿ ਸਿਰਫ ਮੁੰਡਿਆਂ ਦੀ ਹੀ ਜ਼ਿੰਮੇਵਾਰੀ ਹੈ ਮਾਪਿਆਂ ਨੂੰ ਸੰਭਾਲਣਾ, ਤਾਂ ਤੁਸੀਂ ਬਿਲਕੁਲ ਹੀ ਗਲਤ ਹੋ। ਬੱਚਿਆਂ ਦਾ ਜਿਹੜਾ ਦੋਵੇਂ ਬੱਚੇ, ਚਾਹੇ ਉਹ ਕੁੜੀ ਹੈ ਚਾਹੇ ਮੁੰਡਾ ਹੈ, ਦੋਵਾਂ ਦਾ ਹੀ ਬਰਾਬਰ ਦਾ ਹੱਕ ਹੈ ਮਾਪਿਆਂ ਨੂੰ ਸੰਭਾਲਣਾ। ਇਹ ਕਾਨੂੰਨਨ ਜਿਹੜਾ ਹੱਕ ਹੈਗਾ, ਇਹ ਮਾਪਿਆਂ ਦੇ ਵੀ ਕੁਝ ਕਾਨੂੰਨਨ ਹੱਕ ਨੇ ਜਿਹੜੇ ਉਹਨਾਂ ਨੂੰ ਮਿਲੇ ਹੋਏ ਨੇ। ਸੋ ਇਹਦੇ ਬਾਰੇ 'ਚ ਵੀ ਜ਼ਰੂਰ ਗੌਰ ਕਰਨੀ ਆ। ਇਸੇ ਤਰ੍ਹਾਂ ਜਿਵੇਂ ਮੈਂ ਵਰਿਸ਼ਟ ਨਾਗਰਿਕ ਬਚਤ ਯੋਜਨਾ ਦੀ ਗੱਲ ਕੀਤੀ, SCSS ਦੇ ਅਧੀਨ ਬੈਂਕ ਜਾਂ ਡਾਕਖਾਨੇ 'ਚ ਤੁਹਾਡਾ ਜਿਹੜਾ ਖਾਤਾ ਖੁੱਲ੍ਹੇਗਾ। ਇਹਦੇ 'ਚ ਤੁਸੀਂ 1000 ਰੁਪਏ ਤੋਂ ਲੈ ਕੇ 30 ਲੱਖ ਰੁਪਏ ਤੱਕ ਇਸ ਅਕਾਊਂਟ ਦੇ ਵਿੱਚ ਬਜ਼ੁਰਗ ਜਿਹੜੇ ਨੇ ਉਹ ਰੱਖ ਸਕਦੇ ਨੇ ਤੇ ਇਹਦੇ 'ਚ ਜਿਹੜੀ ਵਿਆਜ ਦਰ ਹੈ ਉਹ ਇਸ ਵੇਲੇ ਦੀ 8.2% ਜਿਹੜੀ ਹੈਗੀ ਆ, ਇਹ ਵਿਆਜ ਦਰ ਦੇ ਨਾਲ ਤੁਸੀਂ ਆਪਣਾ ਪੈਸਾ ਇਸ ਅਕਾਊਂਟ ਦੇ ਵਿੱਚ ਰੱਖ ਸਕਦੇ ਹੋ। ਬੈਂਕ ਜਾਂ ਡਾਕਖਾਨੇ ਦੇ ਵਿੱਚ ਕਿਤੇ ਵੀ ਆਪਣਾ ਅਕਾਊਂਟ ਇਹ ਤੁਸੀਂ ਖੁਲਵਾ ਸਕਦੇ ਹੋ। ਤੇ ਇਹਦੇ ਲਈ ਤੁਹਾਨੂੰ ਜਿਹੜੇ ਡਾਕੂਮੈਂਟ, ਜੇ ਤੁਸੀਂ ਅੱਜ ਵੀ ਬੈਂਕ ਦੇ ਵਿੱਚ ਜਾਂਦੇ ਹੋ ਇਸ ਸਕੀਮ ਦੇ ਲਈ ਆਵੇਦਨ ਦੇਣ ਦੇ ਲਈ ਜਾਂ ਡਾਕਖਾਨੇ ਦੇ ਵਿੱਚ, ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਹੋਣਗੇ, ਮੈਂ ਤੁਹਾਨੂੰ ਉਹ ਵੀ ਦੱਸ ਦਿੰਦੀ ਹਾਂ। ਇਹਦੇ ਲਈ ਤੁਹਾਨੂੰ ਚਾਹੀਦਾ ਹੋਏਗਾ ਤੁਹਾਡਾ ਆਧਾਰ ਕਾਰਡ, ਤੁਹਾਡਾ ਉਮਰ ਦਾ ਪ੍ਰਮਾਣ ਪੱਤਰ, ਤੁਹਾਡਾ ਜਿਹੜਾ ਹੈਗਾ ਬੈਂਕ ਦੀ ਪਾਸਬੁੱਕ ਤੇ ਤੁਹਾਡੀ ਪਾਸਪੋਰਟ ਸਾਈਜ਼ ਫੋਟੋ ਜਿਹੜੀ ਹੈਗੀ ਹੈ ਚਾਹੀਦੀ ਹੋਏਗੀ। ਤੁਸੀਂ ਆਪਣਾ ਅਕਾਊਂਟ ਜਿਹੜਾ ਹੈਗਾ ਉਹ ਬੈਂਕ ਦੇ ਵਿੱਚ ਜਾਂ ਡਾਕਖਾਨੇ ਦੇ ਵਿੱਚ ਇਸ ਸਕੀਮ ਦੇ ਤਹਿਤ ਖੁਲਵਾ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਸੀਨੀਅਰ ਸਿਟੀਜ਼ਨ ਦੇ ਲਈ ਲਾਭ ਯੋਜਨਾ 2025 ਦੇ ਤਹਿਤ ਤੁਹਾਨੂੰ ਜਿਹੜਾ ਹੈਗਾ ਉਹ ਯਾਤਰਾ ਦੀ ਸਹੂਲਤ ਮਿਲਦੀ ਹੈ। ਹੁਣ ਯਾਤਰਾ ਦੀ ਸਹੂਲਤ ਕਿਸ ਤਰ੍ਹਾਂ ਮਿਲਦੀ ਹੈ ਕਿ ਜਿਵੇਂ ਅਸੀਂ ਸਾਰੇ ਹੀ ਜਾਣਦੇ ਹਾਂ ਕਿ ਰੇਲਵੇ ਵਗੈਰਾ ਦੇ ਵਿੱਚ ਟਿਕਟ ਕਾਊਂਟਰ ਵੀ ਜਿਹੜੇ ਹੈਗੇ ਆ ਉਹ ਵੱਖਰੇ ਹੁੰਦੇ ਆ ਬਜ਼ੁਰਗਾਂ ਦੇ ਲਈ, ਸੀਨੀਅਰ ਸਿਟੀਜ਼ਨਸ ਦੇ ਲਈ। ਟਿਕਟ ਦੇ ਉੱਤੇ ਜਿਹੜੀ ਛੂਟ ਹੈਗੀ ਉਹ ਇਸ ਵੇਲੇ ਤੱਕ ਨਹੀਂ ਹੈ, ਪਰ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਸੀਨੀਅਰ ਸਿਟੀਜ਼ਨਸ ਦੇ ਲਈ ਰੇਲਵੇ ਟਿਕਟ ਦੇ ਉੱਤੇ ਵੀ ਛੂਟ ਜਿਹੜੀ ਹੈਗੀ ਆ ਉਹ ਮਿਲਣੀ ਸ਼ੁਰੂ ਹੋ ਜਾਏਗੀ। ਤੇ ਨਾਲ ਹੀ ਜਿਵੇਂ ਸਾਡੇ ਇੱਥੇ ਔਰਤਾਂ ਦੇ ਲਈ ਕਿਰਾਇਆ ਮਾਫ ਹੈ ਪੰਜਾਬ ਦੇ ਵਿੱਚ ਸਾਰੇ ਦੇ ਵਿੱਚ, ਤਾਂ ਇਸੇ ਤਰ੍ਹਾਂ ਇੱਕ ਹਰਿਆਣਾ ਦੇ ਵਿੱਚ ਨਾ ਇੱਕ ਹੈਪੀ ਕਾਰਡ ਬਣਦਾ। ਇਸ ਕਾਰਡ ਦੇ ਤਹਿਤ ਜਿਹੜੇ ਹਰਿਆਣਾ ਦੇ ਵਿੱਚ ਜਿਹੜੇ ਬਜ਼ੁਰਗ ਨੇ, ਚਾਹੇ ਫਿਰ ਉਹ ਔਰਤਾਂ ਨੇ ਚਾਹੇ ਮਰਦ, ਉਹਨਾਂ ਨੂੰ ਇੱਕ ਸਾਲ ਦੇ ਵਿੱਚ 1000 ਕਿਲੋਮੀਟਰ ਤੱਕ ਦੀ ਯਾਤਰਾ ਜਿਹੜੀ ਬਜ਼ੁਰਗਾਂ ਦੀ ਹੈ ਉਹ ਬੱਸ ਯਾਤਰਾ ਉਹ ਮੁਫਤ ਹੈ। ਤਾਂ ਇਸੇ ਤਰ੍ਹਾਂ ਜਿਹੜੀਆਂ ਹੋਰ ਬਹੁਤ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਸਰਕਾਰ ਵੱਲੋਂ ਬਜ਼ੁਰਗਾਂ ਨੂੰ ਦਿੱਤੀਆਂ ਜਾਂਦੀਆਂ, ਇਹਨਾਂ ਸਾਰੀਆਂ ਸਹੂਲਤਾਂ ਦਾ ਸਾਨੂੰ ਜਿਹੜਾ ਹੈਗਾ ਉਹ ਪਤਾ ਹੋਣਾ ਚਾਹੀਦਾ। ਇਹਦੇ ਜਿਹੜੇ ਫਾਰਮ ਨੇ ਉਹ ਤੁਸੀਂ ਆਪਣੇ ਨਜ਼ਦੀਕੀ ਜਨ ਸੇਵਾ ਕੇਂਦਰ, ਬੈਂਕ ਜਾਂ ਡਾਕਖਾਨੇ ਦੇ ਵਿੱਚ ਭਰ ਸਕਦੇ ਹੋ। ਡਾਕੂਮੈਂਟ ਮੈਂ ਤੁਹਾਨੂੰ ਪਹਿਲਾਂ ਹੀ ਦੱਸਤੇ ਕਿ ਤੁਹਾਨੂੰ ਕਿਹੜੇ ਚਾਹੀਦੇ ਹੋਣਗੇ: ਤੁਹਾਡੀ ਉਮਰ ਦਾ ਪ੍ਰਮਾਣ ਪੱਤਰ, ਤੁਹਾਡਾ ਆਧਾਰ ਕਾਰਡ, ਪਾਸਪੋਰਟ ਸਾਈਜ਼ ਫੋਟੋ ਤੇ ਬੈਂਕ ਦੀ ਪਾਸਬੁੱਕ ਜਿਹੜੀ ਆ ਤੁਹਾਨੂੰ ਨਾਲ ਚਾਹੀਦੀ ਹੋਏਗੀ। ਸੋ ਫਿਲਹਾਲ ਹਾਲੇ ਵੀ ਕੋਈ ਲਾਸਟ ਡੇਟ ਜਿਹੜੀ ਹੈਗੀ ਆ ਇਸ ਫਾਰਮ ਦੀ ਨਹੀਂ ਹੈ, ਪਰ ਫਿਰ ਵੀ ਤੁਸੀਂ ਛੇਤੀ ਤੋਂ ਛੇਤੀ ਇਸ ਫਾਰਮ ਜਿਹੜਾ ਹੈਗਾ ਸਕੀਮ ਦੇ ਤਹਿਤ ਆਪਣਾ ਖਾਤਾ ਜਿਹੜਾ ਹੈਗਾ ਉਹ ਜ਼ਰੂਰ ਖੁਲਵਾ ਲਿਓ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਨੂੰ ਉਮੀਦ ਹੈ ਕਿ ਇਹ ਜਾਣਕਾਰੀ ਤੁਹਾਡੇ ਲਈ ਲਾਹੇਵੰਦ ਸਿੱਧ ਹੋਏਗੀ। ਜੇਕਰ ਫਿਰ ਵੀ ਤੁਹਾਡੇ ਕੋਈ ਸਵਾਲ ਨੇ, ਤੁਸੀਂ ਮੈਨੂੰ ਕਮੈਂਟਸ ਦੇ ਵਿੱਚ ਪੁੱਛ ਸਕਦੇ ਹੋ। ਤੇ ਜੇਕਰ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ, ਹੁਣ ਦਿਓ ਇਜਾਜ਼ਤ।